ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਤੁਹਾਨੂੰ ਆਪਣੀ ਬੁਟੀਕ ਦੇ ਰੈਡੀ ਕੀਤੇ ਹੋਏ ਸੂਟ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਸੂਟ ਦੇ ਨਾਲ, ਜਿਹੜਾ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ।
ਹਾਂਜੀ, ਇਹ ਤਾਂ ਬੇਸ ਸੂਟ ਦਾ ਮਸਲੀਨ ਰਹੂਗਾ, ਪ੍ਰਿੰਟਡ ਮਸਲੀਨ। ਹਾਂਜੀ, ਇਹ ਜਿੱਦਾਂ ਆਪਣੇ ਕਸਟਮਰ ਦੀ ਡਿਮਾਂਡ ਸੀ ਉਦਾਂ ਹੀ ਆਪਾਂ ਰੈਡੀ ਕੀਤਾ, ਸੋਬਰ ਐਂਡ ਸਿੰਪਲ। ਬਸ ਆਪਾਂ ਇਹਦੇ ਘੇਰੇ ਉੱਪਰ ਲੈਸ ਲਾਈ ਆ, ਬਾਹਾਂ ਤੇ ਲੈਸ ਲਾਈ ਆ ਤੇ ਗਲੇ ਤੇ ਲੈਸ ਲਾਈ ਆ। ਸਿੰਪਲ ਲੁੱਕ ਨਾਲ ਰੈਡੀ ਕੀਤਾ ਇਹ ਸੂਟ ਆਪਾਂ। ਇਹਦੇ ਨਾਲ ਦੁਪੱਟਾ ਆਪਾਂ ਡਸ਼ੀਨ ਦਾ ਟਾਈ ਐਂਡ ਡਾਈ ਰੈਡੀ ਕੀਤਾ। ਦੁਪੱਟੇ ਦੇ ਚਾਰੇ ਪਾਸੇ ਲੈਸ ਲਗਾਈ ਆ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ ਦੁਪੱਟੇ ਦੀ। ਹਾਂਜੀ, ਇਸ ਤੋਂ ਅੱਗੇ ਬਹੁਤ ਹੀ ਸੋਹਣਾ ਬਲੂ ਕਲਰ ਦਾ ਸੂਟ, ਫੈਬਰਿਕ ਇਹਦਾ ਪਿਓਰ ਕਰੇਪ ਆਊਗਾ, ਬਹੁਤ ਹੀ ਸੋਹਣਾ ਉੱਪਰ ਪ੍ਰਿੰਟ ਹੋਇਆ ਹੋਇਆ ਜੀ। ਆਪਾਂ ਇਹਦਾ ਨੈਕ ਵੀ ਸ਼ੇਪ ਬਣਾਇਆ, ਨੈਕ ਦੇ ਉੱਪਰ ਲੈਸਾਂ ਨਾਲ ਡਿਜ਼ਾਈਨ ਕੀਤਾ, ਰੈੱਡ ਤੇ ਯੈਲੋ ਕਲਰ ਦੀ ਲੈਸ ਨਾਲ ਡਿਜ਼ਾਈਨ ਕੀਤਾ। ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ ਫੋਰ ਸਾਈਡ ਆਪਾਂ ਲੈਸ ਲਗਾਈ ਆ, ਫਰੰਟ ਤੇ ਤੇ ਬੈਕ ਤੇ। ਬੈਕ ਤੇ ਜਿੱਪ ਲਗਾਈ ਆ ਤੇ ਬਾਹਾਂ ਆਪਾਂ ਇਹਦੀਆਂ ਪਾਕਿਸਤਾਨੀ ਰੱਖੀਆਂ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ ਸੂਟ ਦੀ। ਐਂਡ ਪ੍ਰਿੰਟ ਵੀ ਇਹ ਅੱਜ ਕੱਲ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਇਹਦੇ ਨਾਲ ਵੀ ਆਪਾਂ tie and dye dupatta ready ਕੀਤਾ। ਜਿਹੜੇ ਜਿਹੜੇ ਕਲਰ ਆਪਣੇ ਸ਼ਰਟ ਦੇ ਵਿੱਚ ਆ, ਉਹੀ ਉਹੀ ਕਲਰ ਆਪਾਂ ਦੁਪੱਟੇ ਦੇ ਵਿੱਚ ਪਵਾਏ ਆ। ਦੇਖੋ, ਦੁਪੱਟੇ ਦੇ ਉੱਪਰ ਵੀ ਰੈੱਡ ਤੇ ਯੈਲੋ ਇਹ ਦੋ ਲੈਸਾਂ ਜੋੜ ਕੇ ਲਗਾਈਆਂ। ਇਦਾਂ ਬਹੁਤ ਹੀ ਸੋਹਣਾ ਕੰਬੀਨੇਸ਼ਨ ਬਣ ਗਿਆ, ਬਹੁਤ ਹੀ ਜ਼ਿਆਦਾ ਗ੍ਰੇਸ ਆਈ ਹੈ ਯੈਲੋ ਲੈਸ ਲਗਾਉਣ ਦੇ ਨਾਲ।
ਬਾਟਮ ਸੂਟ ਦੇ ਨਾਲ ਆਪਾਂ ਸਟ੍ਰੇਟ ਰੱਖੀ ਆ। ਬਾਟਮ ਦੀਆਂ ਮੂਹਰੀਆਂ ਤੇ ਵੀ ਆਪਾਂ ਲੈਸ ਲਗਾਈ ਆ, ਦੇਖੋ। ਇਹ ਆਪਾਂ ਸਟ੍ਰੇਟ ਸਲਵਾਰ ਦੇ ਨਾਲ ਸੂਟ ਰੈਡੀ ਕੀਤਾ। ਸੂਟ ਨੂੰ ਪਾਕਿਸਤਾਨੀ ਲੁੱਕ ਦਿੱਤੀ ਆ। ਹਾਂਜੀ, ਇਸ ਤੋਂ ਅੱਗੇ ਬਹੁਤ ਹੀ ਸੋਹਣਾ ਸੂਟ ਰੈਡੀ ਕੀਤਾ। ਇਹਦਾ ਬੇਸ ਔਰਗੈਂਜ਼ਾ ਦਾ ਰਹੂਗਾ, ਪ੍ਰਿੰਟਡ ਔਰਗੈਂਜ਼ਾ। ਇਹ ਪ੍ਰਿੰਟ ਦੇ ਉੱਪਰ ਹਲਕਾ ਹਲਕਾ ਵਰਕ ਹੋਇਆ ਹੋਇਆ, ਸਿੱਪੀ ਵਰਕ ਹੋਇਆ ਹੋਇਆ। ਹਾਂਜੀ, ਇਹ ਸੂਟ ਨੂੰ ਵੀ ਆਪਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਅਕੋਰਡਿੰਗ ਡਿਜ਼ਾਈਨ ਕੀਤਾ। ਸਲਵਾਰ ਨਾਲ ਦੀ ਪੱਟੀ ਲਗਾ ਕੇ ਉੱਪਰ ਨੀਚੇ ਦੋਨਾਂ ਸਾਈਡ ਤੇ ਲੈਸਾਂ ਲਗਾਈਆਂ। ਬਾਹਾਂ ਤੇ ਵੀ ਆਪਾਂ ਇਦਾਂ ਦੀ ਸੇਮ ਲੁੱਕ ਦਿੱਤੀ ਹੈ ਜਿੱਦਾਂ ਘੇਰੇ ਤੇ ਦਿੱਤੀ ਆ, ਦੇਖੋ। ਤੇ ਨੈਕ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਬਾਟਮ ਆਪਾਂ ਪਲੇਨ ਹੀ ਰੱਖੀ ਆ ਤੇ ਦੁਪੱਟਾ ਵੀ ਸਿੰਪਲ ਹੀ ਰੱਖਿਆ ਪਲੇਨ। ਦੁਪੱਟੇ ਦੇ ਚਾਰੇ ਪਾਸੇ ਆਪਾਂ ਚੌੜੀ ਵਾਲੀ ਲੈਸ ਲਗਾਈ ਆ। ਦੇਖੋ, ਸੂਟ ਦੀ ਪੂਰੀ ਲੁੱਕ ਦੇਖ ਸਕਦੇ ਹੋ ਤੁਸੀਂ, ਕਿੰਨਾ ਸੋਹਣਾ ਸੂਟ ਰੈਡੀ ਹੋਇਆ। ਬੈਕ ਤੇ ਆਪਾਂ ਲਟਕਣ ਤੇ ਜਿੱਪ ਲਗਾਈ ਆ। ਇਹਦੀ ਸਲਵਾਰ ਦਾ ਫੈਬਰਿਕ ਆਪਾਂ ਕਰੇਪ ਦਾ ਰੱਖਿਆ, ਪਿਓਰ ਕਰੇਪ ਦੀ ਸਲਵਾਰ ਲਾਈ ਆ ਨਾਲ, ਪਿਓਰ ਚਨੌਨ ਦਾ ਦੁਪੱਟਾ ਲਾਇਆ। ਦੇਖੋ, ਦੁਪੱਟੇ ਦੇ ਫੋਰ ਸਾਈਡ ਆਪਾਂ ਲੈਸ ਲਗਾਈ ਆ। ਹਾਂਜੀ, ਇਸ ਤੋਂ ਅੱਗੇ ਨੇਵੀ ਬਲੂ ਕਲਰ ਦਾ ਸੂਟ ਰੈਡੀ ਕੀਤਾ। ਇਹ ਸੂਟ ਦਾ ਫੈਬਰਿਕ ਪਿਓਰ ਚਨੌਨ ਦਾ ਰਹੂਗਾ। ਇਹ ਸੂਟ ਦਾ ਪ੍ਰਿੰਟ ਜੈਪੁਰੀ ਆਊਗਾ। ਸਾਰੇ ਪ੍ਰਿੰਟ ਦੇ ਵਿੱਚ ਸਿੱਪੀ ਵਰਕ ਕੀਤਾ ਹੋਇਆ।
ਹਾਂਜੀ, ਇਹ ਸੂਟ ਨੂੰ ਵੀ ਆਪਾਂ ਥੋੜੀ ਸਿੰਪਲ ਲੁੱਕ ਹੀ ਦਿੱਤੀ ਆ। ਬਸ ਆਪਾਂ ਚਾਕਾਂ ਦੇ ਉੱਪਰ ਸਮੋਸੀ ਲੈਸ ਲਾਈ ਆ, ਬਾਹਾਂ ਉੱਪਰ ਸਮੋਸੀ ਲੈਸ ਲਾਈ ਆ ਤੇ ਨੈਕ ਦੇ ਉੱਪਰ ਵੀ ਲੈਸ ਹੀ ਲਗਾਈ ਆ ਤੇ ਕੱਲੇ ਘੇਰੇ ਦੇ ਉੱਪਰ ਲੈਸ ਲਗਾਈ ਆ। ਹਾਂਜੀ, ਇਹ ਆਪਾਂ ਸੂਟ ਆਲ ਓਵਰ ਰੈਡੀ ਕੀਤਾ। ਬਾਟਮ ਵੀ ਇਹਦੀ ਸੇਮ ਹੀ ਆਊਗੀ। ਇਹਦੇ ਨਾਲ ਵੀ ਆਪਾਂ ਦੁਪੱਟਾ ਪਿਓਰ ਚਨੌਨ ਦਾ ਸਿੰਪਲ ਹੀ ਰੈਡੀ ਕੀਤਾ। ਦੁਪੱਟੇ ਦੇ ਚਾਰੇ ਪਾਸੇ ਲੈਸ ਲਗਾਈ ਆ।
ਹਾਂਜੀ, ਇਹ ਸੀ ਸਾਡਾ ਅੱਜ ਦਾ ਬਲੌਗ। ਸਾਡੀ ਅੱਜ ਦੀ ਇਸ ਵੀਡੀਓ ਵਿੱਚ ਜੋ ਤੁਸੀਂ ਸੂਟ ਦੇਖੇ ਆ, ਇਹ ਸਾਰੇ ਸੂਟ ਬਹੁਤ ਸੋਹਣੇ ਰੈਡੀ ਹੋਏ ਆ। ਇਹਨਾਂ ਦੀ ਫੈਬਰਿਕ ਕੁਆਲਿਟੀ ਵੀ ਬਹੁਤ ਜ਼ਿਆਦਾ ਫਾਈਨ ਆ, ਪ੍ਰਿੰਟ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਇਹਨਾਂ ਸੂਟਾਂ ਦੀ। ਸੋ ਤੁਸੀਂ ਵੀ ਇੱਦਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣੇ ਆ ਤਾਂ ਤੁਸੀਂ ਸਾਨੂੰ ਸਾਡੇ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਇਹ ਵਾਲੇ ਸੂਟ ਕਿੱਦਾਂ ਦੇ ਲੱਗੇ ਸਾਨੂੰ ਵੀਡੀਓ ਦੇ ਕਮੈਂਟਸ ਵਿੱਚ ਜ਼ਰੂਰ ਦੱਸਿਓ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਹੁਤ ਹੀ ਜਲਦ ਅਸੀਂ ਮਿਲਾਂਗੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਨਾਲ, ਹੋਰ ਨਵੇਂ ਨਵੇਂ ਡਿਜ਼ਾਈਨ ਦੇ ਸੂਟਾਂ ਦੇ ਨਾਲ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।